ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇੱਕੀ ਜਨਵਰੀ ਤੱਕ ਸਕੂਲਾਂ ਵਿੱਚ ਮੁੜ ਕੀਤੀਆਂ ਛੁੱਟੀਆਂ। ਜੀ ਹਾਂ, ਸਤਿ ਸ੍ਰੀ ਅਕਾਲ ਜੀ ਦੋਸਤੋ, ਆਪ ਸਭ ਦਾ ਸਵਾਗਤ ਕੀਤਾ ਜਾਂਦਾ ਹੈ ਤੁਹਾਡੇ ਆਪਣੇ YouTube channel Punjabi class study ਦੇ ਵਿੱਚ। ਹਾਂਜੀ ਸਟੂਡੈਂਟਸ, ਤੁਸੀਂ ਨੇ ਠੀਕ ਹੀ ਪੜ੍ਹਿਆ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਠੰਡ ਬਹੁਤ ਹੀ ਭ- ਭਿਆਨਕ ਪੈ ਰਹੀ ਹੈ ਅਤੇ ਕੜਾਕੇ ਦੀ ਠੰਡ ਪੈ ਰਹੀ ਹੈ ਅਤੇ ਕੜਾਕੇ ਦੀ ਠੰਡ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਤੁਰੰਤ ਹੀ ਨਵੇਂ-ਨਵੇਂ ਫੈਸਲੇ ਲੈ ਕੇ ਆ ਰਹੀ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਕਿ ਕੱਲ੍ਹ ਜਿਹੜੀ ਅਪਡੇਟ ਆਈ ਸੀਗੀ ਚੰਡੀਗੜ੍ਹ ਦੇ ਵਿੱਚ, ਇੱਕੀ ਜਨਵਰੀ ਤੱਕ ਜਿਹੜੇ ਸਕੂਲ ਨੇਗੇ ਉਹ ਬੰਦ ਕਰ ਦਿੱਤੇ ਨੇਗੇ ਮੁੜ। ਅਤੇ ਹੁਣੇ-ਹੁਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਵੀ ਇੱਕ ਅਪਡੇਟ ਆਈ ਹੈਗੀ, ਜਿਹੜੀ ਕਿ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋਗੇ। ਇਹ ਹਰਜੋਤ ਸਿੰਘ ਬੈਂਸ ਦਾ ਜਿਹੜਾ ਅਫੀਸ਼ੀਅਲ ਫੇਸਬੁੱਕ ਅਕਾਊਂਟ ਹੈ, ਜਿਸ ਉੱਤੇ ਹੁਣੇ ਹੁਣੇ ਇੱਕ ਅਪਡੇਟ ਆਈ ਹੈਗੀ। ਚਲੋ ਆਪਾਂ ਅੱਜ ਦੀ ਅਪਡੇਟ ਦਿਖਾਉਣੇ ਹੈਗੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਹੁਣ ਦੱਸ ਦਿਆਂਗੇ ਤੁਹਾਨੂੰ ਇਹ ਕਿੰਨਵੀਂ ਕਲਾਸ ਤੱਕ ਛੁੱਟੀਆਂ ਕੀਤੀਆਂ ਗਈਆਂ ਨੇਗੀਆਂ ਅਤੇ ਕਿੰਨੀ ਤਰੀਕ ਤੱਕ ਛੁੱਟੀਆਂ ਕੀਤੀਆਂ ਗਈਆਂ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਸਕਰੋਲ ਕਰਕੇ ਦਿਖਾਉਣਾ ਹੈਗਾ। ਇਹ ਹੁਣੇ ਹੁਣੇ ਇਹ ਜਿਹੜੀ ਅਪਡੇਟ ਹੈਗੀ ਹਰਜੋਤ ਸਿੰਘ ਬੈਂਸ ਦੇ ਜਿਹੜੇ ਅਫੀਸ਼ੀਅਲ ਫੇਸਬੁੱਕ ਅਕਾਊਂਟ 'ਤੇ, ਜਿਹੜੇ ਸਿੱਖਿਆ ਮੰਤਰੀ ਉਹਨਾਂ ਦੇ ਅਕਾਊਂਟ 'ਤੇ ਇਹ ਅਪਡੇਟ ਆਈ ਹੈਗੀ। ਜਿਵੇਂ ਕਿ ਪੜ੍ਹ ਕੇ ਦੇਖ ਦਿਖਾਉਣਾ ਤੁਹਾਨੂੰ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਵਿੱਚ ਪੈ ਰਹੀ ਕੜਾਕੇ ਦੀ ਠੰਡ ਕਾਰਨ ਵਿਦਿਆਰਥੀਆਂ ਦੀ ਸਿਹਤ ਸੁਰੱਖਿਆ ਦੇ ਮੱਦੇਨਜ਼ਰ ਨਜ਼ਰ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਾਰੇ ਪ੍ਰਾਇਮਰੀ ਸਕੂਲ ਪੰਜਵੀਂ ਕਲਾਸ ਤੱਕ ਸਰਕਾਰੀ, ਏਡਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਮਿਤੀ ਪੰਦਰਾਂ ਜਨਵਰੀ ਤੋਂ ਲੈ ਕੇ ਇੱਕੀ ਜਨਵਰੀ ਤੱਕ ਰਹਿਣਗੇ ਬੰਦ। ਹਾਂਜੀ, ਤੁਸੀਂ ਇੱਕ ਵਾਰੀ ਨੋਟ ਕਰ ਲਓ ਕਿ ਇਹ ਜਿਹੜੇ ਸਕੂਲ ਨੇਗੇ ਪੰਜਵੀਂ ਤੱਕ ਦੇ ਨੇਗੇ, ਯਾਨੀ ਕਿ ਪ੍ਰਾਇਮਰੀ ਸਕੂਲ ਨੇਗੇ ਜਿਹੜੇ ਉਹ ਪੰਜਵੀਂ ਕਲਾਸ ਤੱਕ ਦੇ, ਉਹਨਾਂ ਨੂੰ ਜਿਹੜੇ ਪੰ ਇੱਕੀ ਤਰੀਕ ਤੱਕ ਜਿਹੜੀ ਛੁੱਟੀਆਂ ਕਰ ਦਿੱਤੀਆਂ ਗਈਆਂ ਨੇਗੀਆਂ। ਬਾਕੀ ਜਿਹੜੇ ਨੇਗੇ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਦੇ, ਉਹਨਾਂ ਦੇ ਉਸ ਤਰ੍ਹਾਂ ਹੀ ਸਕੂਲ ਲੱਗਣਗੇ, ਠੀਕ ਹੈ, ਯਾਨੀ ਕਿ ਕੱਲ੍ਹ ਨੂੰ ਤੁਹਾਡਾ ਪੇਪਰ ਹੋਵੇਗਾ, ਠੀਕ ਹੈ ਜੀ। ਇਹ ਛੁੱਟੀਆਂ ਨੇ ਜਿਹੜੀਆਂ ਸਿਰਫ ਪੰਜਵੀਂ ਕਲਾਸ ਤੱਕ ਕੀਤੀਆਂ ਗਈਆਂ ਨੇਗੀਆਂ ਪ੍ਰਾਇਮਰੀ ਸਕੂਲ ਨੂੰ, ਠੀਕ ਹੈ, ਯਾਨੀ ਕਿ ਪੰਜਵੀਂ ਕਲਾਸ ਤੱਕ ਦੀਆਂ ਛੁੱਟੀਆਂ ਕੀਤੀਆਂ ਗਈਆਂ ਨੇ। ਇਹ ਕੀਤੀਆਂ ਗਈਆਂ ਨੇਗੀਆਂ ਇੱਕੀ ਜਨਵਰੀ ਤੱਕ, ਠੀਕ ਹੈ ਜੀ। ਇਸ ਤੋਂ ਬਾਅਦ ਨੀਚੇ ਦਿੱਤਾ ਹੋਇਆ ਇਹਨਾਂ ਨੇ ਕੱਲ੍ਹ ਤੋਂ ਰੈਗੂਲਰ, ਠੀਕ ਹੈ ਜੀ, ਦਿੱਤਾ ਹੋਇਆ ਹੈਗਾ ਅਤੇ ਸਵੇਰੇ ਸੌ ਦਸ ਤੋਂ ਲੈ ਕੇ, ਠੀਕ ਹੈ ਜੀ, ਤਿੰਨ ਵਜੇ ਤੱਕ ਲੱਗਣਗੇ ਸਕੂਲ, ਠੀਕ ਹੈ ਜੀ। ਇੱਕ ਵਾਰੀ ਤੁਸੀਂ ਇੱਕ ਇਹ ਅਪਡੇਟ ਨੂੰ ਦੇਖ ਲਵੋ, ਠੀਕ ਹੈ ਜੀ। ਅੱਗੇ ਜਿਹੜੇ ਤੁਹਾਡੇ ਪੇਪਰ ਹੁੰਦੇ ਨੇਗੇ, ਠੀਕ ਹੈ ਜੀ, ਪ੍ਰੀ ਬੋਰਡ ਦੇ ਅਤੇ ਫਾਈਨਲ ਦੇ, ਉਸ ਤਰ੍ਹਾਂ ਹੀ ਹੋਣਗੇ ਅਤੇ ਉਹਨਾਂ ਦੀ ਤਿਆਰੀ ਜਿਹੜੀ ਆਪਣੇ ਚੈਨਲ 'ਤੇ ਕਰਵਾਈ ਜਾ ਰਹੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਅਤੇ ਆਪਣੇ ਕੱਲ੍ਹ ਦੇ ਪੇਪਰ ਦੇ ਸਾਰੇ ਜਿਹੜੇ ਹੈਗੇ ਨੇ ਸੈਂਪਲ ਪੇਪਰ ਨੇ, ਉਹ ਅਪਲੋਡ ਕਰ ਦਿੱਤੇ ਨੇ ਆਪਣੇ ਚੈਨਲ 'ਤੇ। ਜਲਦੀ ਜਲਦੀ ਜਾ ਕੇ ਆਪਣੇ ਚੈਨਲ 'ਤੇ, ਠੀਕ ਹੈ ਜੀ, ਸਾਰੀਆਂ ਕਲਾਸਾਂ ਦੇ ਜਿਹੜੇ ਪੇਪਰ ਆ ਆਪਾਂ ਅਪਲੋਡ ਕਰ ਦਿੱਤੇ ਨੇ ਕੱਲ੍ਹ ਦੇ ਪੇਪਰ, ਠੀਕ ਹੈ ਜੀ, ਜਾ ਕੇ ਉਹਨਾਂ ਨੂੰ ਦੇਖੋ। ਇਹ ਸਾਰੇ ਸੈਂਪਲ ਪੇਪਰ ਨੇ ਵਿਦ ਆਨਸਰਸ। ਤਾਂ ਅੱਜ ਦੀ ਵੀਡੀਓ ਸਿਰਫ ਇੰਨਾ ਹੀ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਆਓ ਮਿਲਦੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।